ਇਕ ਕਿਸਾਨ ਨੇ ਆਪਣੇ ਆਪਣੇ ਆਪ ਹੀ ਵਿਰੋਧਤਾ ਕਰਨੀ ਹੈ ਮੇਰੀ ਤਾਂ ਕਰੀ ਹੈ ਉਹ ਆਪਣੇ ਆਪ ਆਪਣੀ ਕਰਨਗੇ ਨਾ ਰਾਹੁਲ ਦੇ ਪੱਲੇ ਪੱਲੇ ਕੁਸ ਹੈ ਤੇ ਨਾ ਕਿਸਾਨਾਂ ਦੇ ਪੱਲੇ ਹੈ ਜਿਹਨਾਂ ਚ ਦਮ ਹੁੰਦਾ ਇਸ ਤਰ੍ਹਾਂ 2017ਾਂ ਚ ਬਾਈਚੇ ਲਖੇ ਲੜੀਦੀ ਲੜਦੇ ਇਹ ਹੀਰੋ ਨਹੀਂ ਤੇ ਜ਼ੀਰੋ ਹੈ ਇਹ ਜੀ ਬੂਟ ਪਈ ਹੈ ਰਾਮ ਮੰਦਰ ਕਰਕੇ ਪਈ ਹੈ ਮੈਨੂੰ ਕੋਈ ਜਾਣਦਾ ਸੀ ਇਹਨਾਂ ਨੇ ਮੇਰੇ ਨਾਲ ਤੁਰੇ ਹੈ ਉਹਨਾਂ ਦੀ ਵੀ ਧੰਨਵਾਦ ਜਿਨ੍ਹਾਂ ਨੇ ਮੇਰੀ ਵਿਰੋਧਤਾ ਕੀਤੀ ਹੈ ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕੋਈ ਕੋਈ ਹਾਰ ਨਹੀਂ ਹੋਈ ਮੇਰੀ ਜਿੱਤ ਹੋਈ ਹੈ ਮੈਂ ਸਭ ਤੋਂ ਪਿੱਛੇ ਦੇ ਚੱਲਿਆ ਸਭ ਤੋਂ ਮੁਰੇ ਆ ਕੇ ਖੜੇ ਆ ਮੇਰੀ ਹਾਰ ਕਿੱਤੇ ਦੀ ਹੋਈ ਹੈ ਹਾਰ ਹੋਈ ਹੈ ਜਿਹੜੇ ਵਿਰੋਧਤਾ ਕਰਦੇ تھے ਮੈਂ ਉਹ ਵਿਰੋਧਤਾ ਕਰਨ ਵਾਲਿਆਂ ਦਾ ਧੰਨਵਾਦ ਕਰਦਾ ਜਿੱਥੇ-ਜਿੱਥੇ ਮੇਰੀ ਆਵਾਜ਼ ਨਹੀਂ ਚਾਜ ਸਕੀ ਉਹਨਾਂ ਨੇ ਵਿਰੋਧਤਾ ਕਰਕੇ ਮੇਰੀ ਆਵਾਜ਼ ਪਹਚਾਈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਰ ਜਿੱਤ ਦਾ ਇਹਦਾ ਇੱਕ ਸਾਰੇ ਜਿਹੜੇ ਕਿਨਾਰੇ ਤੇ ਇਸ ਪੱਖੇ ਨੇ ਹਰਲਾ ਬਕਤੇ ਵਿੱਚ ਮੇਰਾ ਵੀ ਨਾਮ ਆਉਂਦਾ ਇਸ ਕਰਕੇ ਮੈਂ ਸਾਰਾ ਦਾ ਹੀ ਵੋਟਰਾਂ ਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਹੈ ਜਿਨ੍ਹਾਂ ਨੇ ਮੈਨੂੰ ਹਰ ਤਰ੍ਹਾਂ ਦੀ ਸਪੋਰਟ ਕੀਤੀ ਹੈ ਜਿਨ੍ਹਾਂ ਨੇ ਮੇਰੇ ਨਾਲ ਤੁਰਿਆ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਮੇਰੀ ਵਿਰੋਧਤਾ ਕੀਤੀ ਹੈ ਉਹਨਾਂ ਦੀ ਬਹੁਤ-ਬਹੁਤ ਧੰਨਵਾਦ ਕੱਲ ਕੀਤੀ ਜਦੋਂ ਕਿਸਾਨਾਂ ਨੇ ਬਹੁਤ ਵਿਰੋਧ ਕੀਤਾ ਤੁਹਾਡਾ ਕਿਸਾਨਾਂ ਨੇ ਵਿਰੋਧਤਾ ਕੀਤੀ ਹੈ ਇਹ ਸਮਾਂ ਉਹ ਟਾਈਮ ਆਣਾ ਇਕ ਕਿਸਾਨ ਨੇ ਆਪਣੇ ਆਪਣੇ ਆਪੀ ਵਿਰੋਧਤਾ ਕਰਨੀ ਹੈ ਮੇਰੀ ਤਾਂ ਕਰੀ ਹੈ ਉਹ ਆਪਣੇ ਆਪ ਆਪਣੀ ਕਰਨਗੇ ਕਿਉਂਕਿ ਸੈਂਟਰ ਚ ਸਰਕਾਰ ਬਣ ਗਈ ਹੈ ਨਾ ਰਾਹੁਲ ਦੇ ਪੱਲੇ ਪੱਲੇ ਕੁਸ ਹੈ ਤੇ ਨਾ ਜ਼ਿਹੁਰ ਦੇ ਪੱਲੇ ਹੈ ਤੇ ਨਾ ਕਿਸਾਨਾਂ ਦੇ ਪੱਲੇ ਹੈ ਜਿਹਨਾਂ ਚ ਦਮ ਹੁੰਦਾ ਜਿਸ ਤਰ੍ਹਾਂ 2017 ਚ 22 ਲੱਖਾਂ ਨੜੀਦੀ ਲੜਦੇ ਆਏ ਦੌੜੇ ਵਿਰੋਧਤਾ ਕਰਕੇ ਜ਼ੀਰੋ ਬਣ ਗਿੰਦੇ ਇਹ ਹੀਰੋ ਨਹੀਂ ਇਹ ਜ਼ੀਰੋ ਹੈ ਕਿਸਾਨਾਂ ਦੇ ਨਾਲ ਜਿਹੜੇ ਕਿਸਾਨਾਂ ਤੇ ਕਾਂਗਰਸ ਦੀ ਇਹ ਮਿਲੀ ਭੁਗਤਤੀ ਬਿਨ ਸਿਰਫ ਇੱਕੋ ਚੀਜ਼ ਨੂੰ ਟਾਰਗੇਟ ਕਰਨਾ ਕਿ ਬੀਜੇਪੀ ਦੇ ਨੀਤੀਵਰਣ ਨੂੰ ਉਹਨਾਂ ਦੀ ਨੀਤੀਵਰਣ ਨੂੰ ਇੰਡਾ ਚ ਨਾਮ ਬਣ ਦੇਣਾ ਅਸੀਂ ਇਹ ਗੱਲ ਕਹੀ ਦੀ ਇਹ ਦੇਸ਼ ਦਾ ਸੰਵਿਧਾਨ ਹੈ ਦੇਸ਼ ਦੇ ਸੰਵਿਧਾਨ 바ਵਾ ਸਾਹਿਬ ਨੇ ਲਿਖਿਆ ਅਸੀਂ ਸੰਵਿਧਾਨ ਨੇ ਇਲੈਕਸ਼ਨ ਕਿਹਾ ਮਿਲਣੋ ਅਸੀਂ 바ਵਾ ਸਾਹਿਬ ਅਮੇਲ ਕਰਦੇ ਸੰਵਿਧਾਨ ਦੇ ਤਹਿਤ ਇਲੈਕਸ਼ਨ ਲੜ ਰਹੇ ਇਹ ਜੀ ਬੋਟ ਪਈ ਰਾਮ ਮੰਦਰ ਕਰਕੇ ਪਈ ਹੈ ਮੈਨੂੰ ਕੋਣ ਜਾਣਦਾ ਸੀ राम मंदिर का की वोट पे ये ये राम मंदिर दी वोट है 128000 ਦੇ ਲਗਭਗ ਹੈ ووٹ ਪੈ ਜਣੀ ਉਹ ਜਿਹੜਾ ਗਰੀਬ ਆਦਮੀ ਜਿਹੜਾ ਲੋ ਪਿੰਡ ਜ਼ੀਰੋ ਤੇ ਜਿਹੜਾ ਮੋਦੀ ਸਾਹਿਬ ਨੇ ਲਿਆ ਕੇ ਆਪਣੇ ਵੱਲੋਂ ਭੇਜਿਆ ਇਹ ਵੋਟ राम मंदिर दी ਹੋਰ ਕੀ ਦੀ ਵੋਟ